ਲਓ ਜੀ, ਚੁੱਕ ਲਿਆ ਟਰਾਈਪੋਡ, ਕਰ ਲਿਆ ਕੰਮ ਸ਼ੁਰੂ। ਪੇਂਟ ਦੇ ਉੱਤੇ ਲਾ ਦਿੱਤੇ ਆਪਾਂ ਸਿੱਪੀਆਂ। ਇੱਦਾਂ ਸਿੱਪੀਆਂ ਸੂਟ ਦੇ ਉੱਤੇ ਲੱਗਦੀਆਂ ਨੇ। ਕਈ ਬੜੇ ਕਨਫਿਊਜ਼ ਹੁੰਦੇ ਨੇ, ਸੂਟ ਦੇ ਉੱਤੇ ਕਿਹੜਾ ਕੰਮ ਕਰਦੇ ਆ। ਸੂਟ ਦੇ ਉੱਤੇ ਰਾਜੇ ਸਿੱਪੀਆਂ ਲੱਗਦੀਆਂ ਨੇ ਤੇ ਨੋਟਸ ਵਰਕ ਹੁੰਦਾ ਆ, ਬਹੁਤ ਸਾਰਾ ਕੰਮ ਹੁੰਦਾ ਹੈ, ਬਹੁਤ ਸੋਹਣਾ ਲੱਗਣ ਲੱਗ ਪੈਂਦਾ ਇਹਦੇ ਨਾਲ ਸੂਟ, ਮਤਲਬ ਕਿ ਬਹਿ ਜਾ ਬਹਿ ਜਾ ਹੋ ਜਾਂਦੀ ਸੂਟ ਦੀ। ਫਿਰ ਚੱਕੀ ਮਸ਼ੀਨ, ਉਹ ਮਸ਼ੀਨ ਚੱਕੀ ਨਹੀਂ, ਮਤਲਬ ਮਸ਼ੀਨ ਰੱਖੀ, ਫਿਰ ਲਪੇਟਿਆ ਤੇ ਫਿਰਕੀ ਧਾਗਾ, ਭਰ ਦਿੱਤੀ ਰੀਲ, ਰੀਲ ਨਹੀਂ ਭਰੀ, ਫਿਰਕੀ ਭਰ ਦਿੱਤੀ। ਫਿਰ ਆਪਾਂ ਸ਼ਟਲ ਦੇ ਵਿੱਚ ਲਾ ਦਿੱਤੀ ਫਿਰਕੀ, ਫਿਰ ਚੜ੍ਹਾਤਾ ਧਾਗਾ। ਇਹਨੂੰ ਅਸੀਂ ਨੱਥ ਕਹਿੰਦੇ ਹਾਂ, ਤੁਸੀਂ ਨੱਥ ਨੂੰ ਇਹਨੂੰ ਕੀ ਕਹਿੰਦੇ ਹੋ? ਕੁਛ ਪਤਾ ਹੋਏ ਤਾਂ ਦੱਸਿਓ ਜ਼ਰੂਰ ਮੈਨੂੰ। ਫਿਰ ਧਾਗਾ ਕੀਤਾ ਬੈਕ ਨੂੰ, ਹੁਣ ਲਾ ਦਿੱਤਾ ਆਪਾਂ ਲੈਸ ਲਾਣੀ ਦੁਪੱਟੇ ਦੇ ਉੱਤੇ। ਤੇ ਆਹ ਲਓ ਜੀ, ਜੜਤਾ ਦੁਪੱਟਾ, ਆਹ ਲੈਸ, ਇਹ ਆਪਾਂ ਸਟਾਰਟ ਕੀਤੀ ਲੈਸ ਲਾਣੀ। ਲੈਸ ਥੋੜ੍ਹੀ ਜਿਹੀ ਲਾਉਣ ਤੋਂ ਬਾਅਦ ਦੇਖਿਆ, ਓਹੋ, ਕਰਤਾ ਉਹੀ ਕੰਮ, ਮਤਲਬ ਕਿ ਧਾਗਾ ਹੀ ਗਲਤ ਲਾ ਦਿੱਤਾ ਸੀਗਾ। ਫਿਰ ਰੀਲ ਚੇਂਜ ਕੀਤੀ, ਲੈਸ ਨਾਲ ਦੇ ਧਾਗਾ ਲਾਣਾ ਸੀਗਾ, ਉਲਟਾ ਹੀ ਲਾ ਦਿੱਤਾ। ਫਿਰ ਉਸ ਤੋਂ ਬਾਅਦ ਆਪਾਂ ਲੈਸ ਲਾਈ ਦੁਪੱਟੇ ਨੂੰ, ਪ੍ਰੋਪਰ ਲੈਸ ਲੱਗ ਗਈ ਹੈ, ਦੁਪੱਟਾ ਵੀ ਵਧੀਆ ਬਣ ਗਿਆ ਹੈ, ਸੂਟ ਤੇ ਵੀ ਸਾਰਾ ਕੰਮ ਹੋ ਗਿਆ। ਬਸ ਮੈਂ ਸਟਿਚਿੰਗ ਨੂੰ ਦੇ ਦਿੱਤਾ, ਇਹ ਹੋ ਗਿਆ। ਬਸ ਤੁਸੀਂ ਸਬਰ ਸੰਤੋਖ ਨਾਲ ਮੇਰੇ ਨਾਲ ਜੁੜੇ ਰਹੋ, ਬਹੁਤ ਕੁਛ ਦਿਖਾਉਣਾ ਹੈ ਸੂਟਾਂ ਦੇ ਵਿੱਚ ਤੁਹਾਨੂੰ, ਕਿੰਨੀ ਵੈਰਾਈਟੀ, ਕਿੰਨਾ ਕੁਛ ਬਣਦਾ ਆ, ਹੈ ਨਾ। ਤੇ ਬਹੁਤ ਜੱਚ ਗਿਆ ਸਾਰਾ ਸੂਟ। ਧੰਨਵਾਦ।